और थ ो

पंजाब की राजनीति के बड़े दिग्गज नेता रहे हैं और लोगों के साथ उनका जो मेल मिलाप लोगों के दुख दर्द में वो लगातार श्री होना पंजाब के लोग बड़ा प्यार हरमेल सिंह जी टोड़ा साहब को करते थे उन्होंने राजनीति की ऊंचाइयों को छुआ और जो जिम्मेवारी चाहे सरकार में मिली है पार्टी में मिली है बखूबी टोड़ा साहब ने उस जिम्मेवारी को, को मजबूती से निर्वहन किया है आज टोड़ा साहब साढ़े बीच नहीं रहे सिंह जी उनकी यादें हमारे साथ हैं दोनों उनके सपुत्र जो टोडा साहब एक रास्ता देकर के गए ने मुझे पूरा विश्वास है उस रास्ते के ऊपर आगे बढ़ेंगे और उनके कामों को जो उनकी सोच थी और जो वो सोचते थे आम जन के लिए पब्लिक के लिए उस काम आगे बढ़ाने का ये पूरा काम करेंगे ਹਰ ਮਿਲ ਸੀ ਡੌੜਾ ਜੀ ਦੀ ਯਾਦ ਤੇ ہمارے ਨਾਲ ਮੈਂ ਪਰਮਪੀਤਾ ਪਰਮਾਤਮਾ ਵਾਹਿਗੁਰੂ ਉਹਨਾਂ ਦੇ ਚਰਣਾ ਵਿੱਚ ਮੈਂ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੀ ਚਰਣਾ ਵਿੱਚ ਨਵਾਜ ਵਖਸੀ ਪਰਿਵਾਰ ਨੂੰ ਔਰ ਮਿੱਤਰਾਂ ਨੂੰ ਜੋ ਫਾਲੋਅਰ ਸਨ ਜੋ ਉਹਨੂੰ ਪਿਆਰ ਕਰਦੇ تھے ਚਾਹੇ ਉਹ ਪੰਜਾਬ ਵਿੱਚ ਹੈ ਜਾਂ ਪੰਜਾਬ ਦੇ ਬਾਹਰ ਹੈ ਤੇ ਵਿਦੇਸ਼ ਵਿੱਚ ਬੈਠੇ ਜਿਨ੍ਹਾਂ ਨੂੰ ਵੀ ਉਹਨਾਂ ਤੇ ਜਾਣ ਦਾ ਦੁੱਖ ਹੋਇਆ ਹੈ ਉਸ ਦੁੱਖ ਨੂੰ ਸਹਿਣ ਕਰਨ ਦੀ ਸ਼ਕਤੀ ਪ੍ਰਦਾਨ ਕਰੇ ਮਹਾਰੂ ਦੇ ਚਰਨਾਂ ਵਿੱਚ ਸੀਐਮ ਸਾਹਿਬ ਜਿਹੜੇ ਪੰਜਾਬ ਦੇ ਸੀਐਮ ਭਗਵੰਤ ਮਾਨ ਨਹੀਂ ਪਹੁੰਚੇ ਪਰਿਵਾਰ ਦਾ ਕਿਉਂਕਿ ਡੋੜਾ ਸਾਹਿਬ ਦਾ ਜਿਹੜਾ ਨਾਮ ਸੀ ਸਾਰੀ ਰਾਜਨੀਤਿਕ ਪਾਰਟੀਆਂ ਲਈ ਸਾਂਝਾ ਸੀ ਕੀ ਲੱਗਦਾ ਭਗਵੰਤ ਜੀ ਮਾਨ ਲੋ ਵੀ ਇੱਥੇ ਪਰਿਵਾਰ ਨਾਲ ਹੋਣਾ ਜ਼ਰੂਰ ਚਾਹੀਦਾ ਹੈ ਨੀ ਦੇਖਿਓ ਇਹ ਵਿਸ਼ਾ ਅਲੱਗ ਹੈ ਇਹ ਤੇ ਨਾਲ ਨਹੀਂ ਹੈ ਕਿਉਂਕਿ ਇਹ ਦੁੱਖ ਦੀ ਗੱਲ ਹੁੰਦੀ ਹੈ ਕਿਉਂਕਿ ਡੋੜਾ ਸਾਹਿਬ ਮੈਂ ਕਿਹਾ ਹੈ ਕਿ ਪੰਜਾਬ ਦੀ ਰਾਜਨੀਤੀ ਤੇ ਕੱਦਾਵਰ ਨੇਤਾ ਸੀ ਉਹਨੇ ਬੜੇ ਨੇਤਾ ਸੀ ਲੋਕੀ ਉਹਨਾਂ ਨੂੰ ਪਿਆਰ ਕਰਦੇ ਸੀ ਬੜਾ ਸਨੇਹ ਕਰਦੇ ਸੀ ਕਿਉਂਕਿ ਉਹ ਲੋਕਾਂ ਦੇ ਦੁੱਖ ਸੁੱਖ ਵਿੱਚ 24 ਘੰਟੇ ਸਰੀਖ ਰਹਿੰਦੇ ਸੀ ਐਹੀ ਗੱਲ ਸੀ ਪਰ ਮੈਂ ਇਹ ਗੱਲ ਕਹੀ ਵੀ ਹੈ ਕਿ ਉਹਨਾਂ ਦੇ ਦੋਨੋਂ ਸੁਪੁੱਤਰ ਉਹਨਾਂ ਦੇ ਜੋ ਕੰਮ ਸੀ ਜੋ ਉਹਨਾਂ ਦੀ ਸੋਚ ਸੀ जो लोगों जिस थान चल के वो लोगों इन्ना बड़ा नाम हरमेल सिंह जी टोडा ने इस खेत्र कमाया उस काम दोनों सपुत्र मिल करके आगे बढ़ाने का काम करेंगे मुझे पूरा विश्वास है और जो उन्होंने की सोच थी ਉਸ ਨੂੰ ਜ਼ਰੂਰ ਆ ਕੇ ਬੜਾ ਸੁਪਿੰਦਰ ਦਾ ਪੰਜਾਬ ਤੇ ਹਰਿਆਣਾ ਦਾ ਪਾਣੀ ਦਾ ਬੁੱਧਾ ਬੜੇ ਲੰਬੇ ਸਮੇਂ ਤੋਂ ਤੁਸੀਂ ਚਾਹਦੇ ਹੋ ਪੰਜਾਬ ਪੰਜਾਬ ਤੇ ਹਰਿਆਣਾ ਦਾ ਪਾਣੀ ਦਾ ਹਰ ਰੱਖਣਾ ਕੋਈ ਅਜੀਬ ਗੱਲ ਹੈ ਤੋ ਇਹ ਗੱਲ ਕਿਉਂ ਕਰਦਾ ਹੈ ਆ ਪਰਮਪੀਤਾ ਪਰਮਾਤਮਾ ਨੇ ਕਿੰਨਾ ਪਾਣੀ ਦੇ ਦਿੱਤਾ ਸੀ ਜੀ ਹਮਾਰੇ ਪਾਸ ਰੁਕਿਆ ਨਹੀਂ ਬੜੀ ਹਮੇ ਮੁਸ਼ਕਿਲ ਹੋਈ ਹੈ ਉਸ ਪਾਣੀ ਨੂੰ ਰੋਕਣ ਦਾ ਕੀ ਹਾਲ ਕਰ ਦਿੱਤਾ ਸਰ ਲੰਡਨ ਦੇ ਵਿੱਚ ਮਹਾਤਮਾ ਗਾਂਧੀ ਦੇ ਬੁੱਤ ਨੂੰ ਤੋੜਿਆ ਗਿਆ ਕਿਸ ਤਰ੍ਹਾਂ ਦੇਖਦਾ ਭਾਰਤ ਤੇ ਉਹਨਾਂ ਦਾ ਕੀ ਐਕਸ਼ਨ ਹੋਣਾ ਜਦੋਂ ਲੰਡਨ ਦੇ ਵਿੱਚ ਮਹਾਤਮਾ ਗਾਂਧੀ ਦਾ ਬੁੱਤ ਜਿਹੜਾ ਤੋੜਿਆ ਗਿਆ ਦੇਖਿਏ ਇਸ ਪ੍ਰਕਾਰ ਦੀ ਘਟਨਾਵਾਂ ਇਹ ਦੁਰਭਾਗਿਆਪੂਰਨ ਹੁੰਦੀਆਂ ਨੇ ਆਤਮਾ ਗਾਂਧੀ ਜੀ ਕਿਉਂਕਿ ਭਾਰਤ ਦੇ ਉਹ ਆਈਕਨ ਨੇ ਜਿਨ੍ਹਾਂ ਨੇ ਸ਼ਾਂਤੀ ਦੇ ਨਾਲ ਅੰਗਰੇਜ਼ਾਂ ਨੂੰ ਇਹਦਰ ਤੇ ਖਦੇੜਨ ਦਾ ਕੰਮ ਕੀਤਾ ਹੈ ਸੀਆਮ ਸਾਹਿਬ ਜੇਕਰ ਪੰਜਾਬ ਦੇ ਐਮਐਲਏ ਨੂੰ ਹਰਿਆਣਾ ਤੋ ਇਸ ਤੰਗ ਕਰ ਰਹੀ ਹੈ ਪਠਾਨ ਮਾਜਰਾ ਨੂੰ ਉਹਨਾਂ ਦਾ ਅੱਜ ਤੱਕ ਪਹਿਲਾਂ ਵੀ ਉਹਨਾਂ ਨੇ ਕਿਹਾ ਸੀ ਕਿ ਹਰਿਆਣਾ ਪੁਲਿਸ ਤੋਂ ਤੰਗ ਕਰਦੀ ਹੈ ਉਹਦੇ ਪਰਿਵਾਰ ਨੂੰ ਤੰਗ ਕਰ ਰਹੀ ਹੈ ਨਹੀਂ ਹਰਿਆਣਾ ਪੁਲਿਸ ਤੋਂ ਕੋਈ ਤੰਗ ਨਹੀਂ ਕਰ ਰਹੀ ਕੋਈ ਪਰਚਾ ਵੀ ਹੋਇਆ ਹਰਿਆਣੇ ਉਹਦੇ ਕੁਛ ਨਹੀਂ ਕੋਈ ਤੰਗ ਨਹੀਂ ਕਰ ਰਹੀ ਹੈ ਜੇਕਰ ਕੋਈ کہیں ਕੋਈ ਦਿੱਕਤ ਹੋਗੀ ਮੇਰੇ ਧਿਆਨ ਵਿੱਚ ਨਹੀਂ ਹੈ ਅਭਿਸ਼ੈ ਸਾਹਿਬ ਸਰਪ ਭਿੰਦ ਸਿੰਘ ਹੋਣ ਵੀ ਪਾਕਿਸਤਾਨੀ ਨੇਤਾ ਬਣ ਕੇ ਚਾਹੁੰਦੇ ਨੇ ਸਰ ਕਿਸ ਤਰ੍ਹਾਂ ਦੇ ਨੂੰ ਸਾਡੀ ਸਾਹਿਬ ਪਰਿਵਾਰ ਨਾਲ ਦੁੱਖ ਸੰਤਾ ਕਰਨ ਲੈ ਕੀ ਗਲਵਤ ਪਰਵਾਰ ਨਾਲ ਕਰਕੇ ਇਹ ਬੜੀ ਵੱਡੀ ਗੱਲ ਹੈ ਜੀ ਕਿ ਜਿਹਨੂੰ ਅਸੀਂ ਮੰਨਦੇ ਆ ਕਿ ਸਾਡਾ ਛੋਟਾ ਭਰਾ ਹੈ ਉਹ ਅੱਜ ਪਰਿਵਾਰ ਨਾਲ ਖੜਾ ਹੈ ਤੇ ਟੌੜਾ ਸਾਹਿਬ ਨੇ ساری ਜ਼ਿੰਦਗੀ ਪੰਜਾਬ ਲਈ ਸਿੱਖਾਂ ਲਈ ਨਮੰਗੈਂਦਗੀ ਕੀਤੀ ਹੈ ਤੇ ਹਰ ਬੰਦੇ ਨੇ ਆ ਕੇ ਆਪ ਦਾ ਇੱਥੇ ਸੀਸ ਝੁਕਾਇਆ ਤੇ ਸਾਨੂੰ ਵੀ ਬੜੀ ਆਸ ਸੀ ਕਿ ਸਾਡੇ ਪੰਜਾਬ ਦੇ ਸੀਐਮ ਸਾਹਿਬ ਜੇ ਇੱਕ ਵਾਰੀ ਸਾਡੇ ਕੋਲ ਆਉਂਦੇ ਸਾਡਾ ਹੋਰ ਤੋਂ ਘਟਦਾ ਸੀਐਮ ਸਾਹਿਬ ਹਰਿਆਣਾ ਆਏ ਉਹਨਾਂ ਦੇ ਨਾਲ ਹਰਿਆਣਾ ਦੇ ਪ੍ਰਦੇਸ਼ ਅਧਿਐ ਉਹਨਾਂ ਨੇ ਵੀ ਸਾਡਾ ਬੜਾ ਆ ਕੇ ਮਾਣ ਵਧਾਇਆ ਪਰਿਵਾਰ ਦਾ ਤੇ ਉਹਨਾਂ ਨੇ ਦੇਖਿਆ ਕਿ ਕਿੰਨਾ ਮਤਲਬ ਲੰਬਾ ਸਮਾਂ ਟੋੜਾ ਸਾਹਿਬ ਨੇ ਇਹ ਆਪਣਾ ਸਫਰ ਨਿਭਾਇਆ ਤੇ ਕਿੰਨੀ ਸਾਦਗੀ ਨਾਲ ਉਹਨਾਂ ਨੇ ਆਪਣੀ ਜ਼ਿੰਦਗੀ ਬਤੀਤ ਕੀਤੀ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਿਹੜੀ ਨਵੀਂ ਪਨੀਰੀ ਹੈ ਉਹਨਾਂ ਨੂੰ ਵੀ ਇਸ ਘਰ ਤੋਂ ਇਸ ਵਿਰਾਸਤ ਤੋਂ ਸਿੱਖਣਾ ਚਾਹੀਦਾ ਹੈ ਕਿ ਕਿਵੇਂ ਸਾਦਗੀ ਨਾਲ ਇੱਕ ਆਪਣੇ ਦੇਸ਼ ਦੀ ਕੌਮ ਦੀ ਇਹ ਸੇਵਾ ਨਿਭਾਈਓ ਠੀਕ ਹੈ ਥੈਂਕ ਯੂ ਬੜਾ ਜਿਆਦਾ ਨਾਲ ਸਰ ਕਿਸ ਤਰ੍ਹਾਂ ਆਜੋ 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 ਕੈਮਰੇ ਦਾ ਆਨ ਕਰ ਲਵਾਂਗਾ ਕੋਈ ਨਹੀਂ ਕਰ ਲਓ ਆਜੋ ਆਜਦਾ ਭੇਜ ਦੇਣਾ ਹਾਂ ਹਾਂ ਭੇਜ ਦੂੰਗਾ ਠੀਕ ਹੈ ਭਜੀ ਕਿਸ ਤਰ੍ਹਾਂ ਦੇਖਦੇ ਹੋ ਪਰਿਵਾਰ ਦੇ ਨਾਲ ਸੈਣੀ ਸਾਹਿਬ ਦੁੱਖ ਸਾਂਝਾ ਕਰਨਾ ਹੈ ਨੇ ਦੇਖੋ ਮੇਰੇ ਪਿਤਾ ਸਰਦਾਰ ਹਰਮੇਲ ਸਿੰਘ ਟੋੜਾ ਦੇ ਦਿਹਾਨ ਤੋਂ ਬਾਅਦ ਜਿੰਨਾ ਪਿਆਰ ਜਿੰਨਾ ਸਤਕਾਰ ਸੰਗਤਾਂ ਨੇ ਦਿੱਤਾ ਉਸ ਚੀਜ਼ ਦਾ ਪਰਿਵਾਰ ਸਾਰਾ ਹੀ ਪਰਿਵਾਰ ਹਮੇਸ਼ਾ ਰਣੀ ਰਹੇਗਾ। ਔਰ ਅੱਜ ਹਰਿਆਣੇ ਦੇ ਸੀਐਮ ਉਹ ਆ ਕੇ ਸਾਡੇ ਨਾਲ ਦੁੱਖ ਸਾਂਝਾ ਕਰਕੇ ਗਏ ਨੇ। ਉਹਨਾਂ ਨਾਲ ਅੰਦਰ ਜਦੋਂ ਅਸੀਂ ਬੈਠੇ ਸੀ ਜਦੋਂ ਉਹਨਾਂ ਨਾਲ ਗੱਲਬਾਤ ਹੋਈ ਉਹਨਾਂ ਨੇ ਵੱਡੇ ਨਾਲ ਜੋ ਵੀਰ ਪਹਿਲਾਂ ਵੱਡੇ ਟੋੜਾ ਸਾਹਿਬ ਨੂੰ ਨਤਮਸਤਕ ਹੋਈ ਫਿਰ ਸਰ ਹਰਮੇਲ ਸਿੰਘ ਟੋੜਾ ਨੂੰ ਉਹਨਾਂ ਨੇ ਸ਼ਰਦਾ ਦੇ ਫੁੱਲ ਪੇਂਟ ਕੀਤੇ ਅਸੀਂ ਜਦੋਂ ਉਹਨਾਂ ਨਾਲ ਗੱਲ ਕਰ ਰਹੇ ਸੀ ਉਹ ਕਹਿੰਦੇ ਵੱਡੇ ਟੋੜਾ ਸਾਹਿਬ ਨੂੰ ਬਹੁਤ ਵਾਰੀ ਮਿਲਣ ਦਾ ਮੌਕਾ ਮਿਲਿਆ ਉਵੇਂ ਹੀ ਸਰਦਾਰ ਹਰਮੇਲ ਸਿੰਘ ਟੋੜਾ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਸੀ ਜਿੰਨਾ ਅਸੀਂ ਜਾਣ ਪਾਏ ਉਹ ਹਰ ਉਸ ਇਨਸਾਨ ਨਾਲ ਜਿਹੜਾ ਸੱਚ ਦੇ ਰਾਹ ਤੇ ਚੱਲਦਾ ਸੀ ਉਹਦੇ ਨਾਲ ਹਮੇਸ਼ਾ ਅੜ ਕੇ ਦੁੱਖ ਦੇ ਵਿੱਚ ਸੁੱਖ ਦੇ ਵਿੱਚ ਹਰ ਉਸ ਇਨਸਾਨ ਨਾਲ ਹਮੇਸ਼ਾ ਖੜਦੇ ਰਹੇ ਨੇ ਜੋ ਇੱਕ ਨੇਤਾ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ ਇਹ ਪਰਿਵਾਰ ਹਮੇਸ਼ਾ ਹੀ ਨਿਭਾਉਂਦਾ ਆਇਆ ਅਸੀਂ ਰਣੀਆਂ ਜਿੱਥੇ ਸੀਐਮ ਸਾਹਿਬ ਦੇ ਸਮੂਚੀ ਸੰਗਤ ਦੇ ਜਿਨ੍ਹਾਂ ਨੇ ਜਿਸ ਦਿਨ ਤੋਂ ਤੌੜਾ ਸਾਹਿਬ ਇਸ ਸੰਸਾਰ ਤੋਂ ਗਏ ਨੇ ਉਸ ਦਿਨ ਤੋਂ ਸਾਡੇ ਪਰਿਵਾਰ ਦੇ ਉੱਤੇ ਐਨਾ ਪਿਆਰ ਸਤਿਕਾਰ ਦਿੱਤਾ ਉਹਦਾ ਅਸੀਂ ਕਿਸੇ ਤਰੀਕੇ ਨਾਲ ਜਵਾਬ ਨਹੀਂ ਦੇ ਸਕਦੇ ਔਰ ਹਮੇਸ਼ਾ ਹੀ ਇਹ ਪਰਿਵਾਰ ਰਿਣੀ ਰਹੇਗਾ ਜਿੰਨਾ ਪਿਆਰ ਸਤਕਾਰ ਸਾਨੂੰ ਟੋੜਾ ਸਾਹਿਬ ਦੀ ਡੈਥ ਤੇ ਮਿਲਿਆ ਹਰਿਆਣਾ ਦੀ ਸੀਐਮ ਆ ਗਈ ਪੰਜਾਬ ਦੀ ਸੀਐਮ ਹਲੇ ਤੱਕ ਨਹੀਂ ਪਹੁੰਚੀ ਤੁਹਾਨੂੰ ਲੱਗਦਾ ਟੋੜਾ ਸਾਹਿਬ ਦੇ ਨਾਲ ਸਾਂਝੀ ਜਿਸ ਤਰ੍ਹਾਂ ਹੋਣਾ ਚਾਹੀਦਾ ਸੀ ਦੇਖੋ ਸੀਐਮ ਸਾਹਿਬ ਦੇ ਨਾਲ ਹਰਿਆਣੇ ਵਾਲਿਆਂ ਨਾਲ ਸਾਂ ਸੀਓ ਆਈ ਐਸੀ ਕੋਈ ਗੱਲ ਨਹੀਂ ਹੈ ਵੀ सीएम भगवानत मान ਨਾਲ ਕੋਈ ਸਾਝ ਨਹੀਂ ਹੈ ਜਾਂ ਉਹਨਾਂ ਨੂੰ ਪੰਜਾਬ ਦੇ ਇਤਿਹਾਸ ਬਾਰੇ ਜਾਂ ਕਿਸੇ ਚੀਜ਼ ਬਾਰੇ ਜਾਣਕਾਰੀ ਨਹੀਂ ਹੈ ਪਰ ਕਈ ਵਾਰੀ ਕੋਈ ਮਜਬੂਰੀਆਂ ਹੋ ਜਾਂਦੀਆਂ ਨੇ ਉਸ ਦਿਨ ਭੋਗ ਵਾਲੇ ਦਿਨ ਜਿਹੜੇ ਆਪਣੇ ਹਲਕਾ ਨਾਬਾ ਦੇ ਐਮਐਲਏ ਨੇ ਦੇਵ ਮਾਨ ਜੀ ਉਹਨਾਂ ਵੱਲੋਂ ਸਪੈਸ਼ਲ ਸ਼ੋਕ ਸੰਦੇਸ਼ ਲੈ ਕੇ ਆਏ ਉਤੋਂ ਡਾਕਟਰ ਬਲਬੀਰ ਨੇ ਉਹਨਾਂ ਦਾ ਸ਼ੋਕ ਸੰਦੇਸ਼ ਭੇਜਿਆ ਬੋਲਿਆ ਕੀ ਕਾਰਨ ਨੇ ਕੀ ਨਹੀਂ ਇਹ ਬੇਤਰ ਅਹ ਸੀਐਮ ਸਾਹਿਬਸਾ ਭਗਵਾਨ ਸਿੰਘ ਮਾਨ ਦੱਸ ਸਕਦੇ ਨੇ ਵੀ ਉਹ ਕਿਉਂ ਨਹੀਂ ਪਹੁੰਚੇ ਪਰ ਅਸੀਂ ਆਸ ਕਰਦੇ ਸੀ ਵੀ ਜੇ ਉਹ ਆ ਕੇ ਪਰਿਵਾਰ ਨਾਲ ਦੁੱਖ ਸਾਂਝਾ ਕਰਦੇ ਪਰਿਵਾਰ ਨੂੰ ਧਾਰਸ਼ ਮਿਲਦਾ